ਲਓ ਜੀ, ਸਾਡਾ ਹੋ ਗਿਆ, ਸ਼ਰਤ ਲੱਗ ਗਈ ਆਹ ਬੰਦੇ ਨਾਲ ਵੀ ਢੱਕਣ ਪਾਣੀ ਦੇ ਵਿਚਾਲੇ ਰੁਕਣਾ। ਲੈ ਛੱਡ ਦੇ, ਇੱਥੇ ਰੁਕਣਾ ਢੱਕਣ ਬਾ, ਇੱਥੇ ਖੜੇ, ਨਾਲ ਨਹੀਂ ਲੱਗਣਾ ਚਾਹੀਦਾ ਉਹਦੇ।
ਇੱਥੇ ਖੜਦਾ ਨਹੀਂ
ਹੋ ਗਿਆ।
ਲੱਗ ਗਿਆ ਯਾਰ।
ਇੱਥੇ ਖੜਦਾ।
ਭਾਂਡਾ ਭੁੰਡਾ ਬਦਲਣਾ ਬਦਲ ਲਾ। ਰੁਪਈਆ ਦਸ ਹਜ਼ਾਰ ਨਗਦੋ ਨਗਦੀ,
ਇਹ ਚ
ਨਗਦੋ ਨਗਦੀ। ਚੱਲ ਕਸਾਲਾ ਕਸਾਲਾ, ਸ਼ਾਇਦ ਆ ਨੱਪਦਾ।
ਇਹ
ਹਾਂ ਆਵੇ ਆ।
ਨਹੀਂ, ਆ ਉੱਚਾ ਹੈਗਾ।
ਉੱਚਾ ਸੀ, ਉੱਚਾ ਸੀ, ਉੱਚਾ ਸੀਗਾ।
ਇਹਨੂੰ ਕੀ ਕਰ ਲੂੰਗਾ?
ਨਹੀਂ, ਉਹ ਹੌਲਾ ਇਹ ਬਈ, ਜ਼ਿਆਦਾ ਨਾ।
ਹੌਲਾ। ਚੱਲ ਕੋਈ ਨਹੀਂ, ਕੋਈ ਨਹੀਂ।
ਹਾਂ,
ਇਹ ਚੱਲ ਰੁਕ ਗਿਆ ਉਹ ਤੇਰੇ।
ਨਹੀਂ, ਉਹ ਉੱਤੇ ਹੀ ਜਾਂਦਾ।
ਵੱਡੇ ਡਰਮ 'ਚ ਵੇਖ ਲਗੇ ਉਹ ਤੇਰੇ।
ਚੱਕਰ ਕੀ ਹੈ?
ਇਹ
ਨਹੀਂ ਰੁਕਣਾ ਬਈ।
ਹੈ ਐਡੀ ਛੇਤੀ ਹਾਰ ਮੰਨ ਗਿਆ ਤੂੰ?
ਨਹੀਂ,
ਭਾਂਡਾ ਬਦਲ ਗਏ। ਰੁਕ ਗਿਆ, ਰੁਕ ਗਿਆ। ਰੁ-
ਅਖਬਾਰ ਲਾਉਣਾ ਤੇ
ਹਾਂ, ਅਖਬਾਰ ਲਾ ਕੇ।
ਤੇ ਹਰਾ ਅਖਬਾਰ ਤਾਂ ਗਿੱਲਾ।
ਨਹੀਂ ਨਹੀਂ ਨਹੀਂ, ਹਾਲ ਫਾਰਮੂਲੇ ਬਹੁਤ ਆ ਗੋਲੇ ਗੋਲੇ, ਏਡੀ ਗੱਲ ਕੋਈ ਨਹੀਂ। ਹਾਂ,
ਜਿੱਥੇ ਮਰਜ਼ੀ ਲਾਈ ਜਾਵੇ ਯਾਰ।
ਵੇਨੇ ਆ ਕੀ ਮਾਹੌਲ ਆ।
ਮਾਹੌਲ ਤਾਂ ਸਹੀ ਆ। ਇਹ
ਅਖਬਾਰ ਛੋਟਾ
ਚੱਲ ਕੋਈ ਨਹੀਂ।
ਆਏ ਵੀ ਨਹੀਂ ਖੜਨਾ ਮੈਂ ਜ਼ਿਆਦਾ।
ਨਹੀਂ ਨਹੀਂ, ਰੁਕ ਗਿਆ, ਰੁਕ ਹੀ ਜਾਣਾ।
ਅਖਬਾਰ ਤੇ
ਅਖਬਾਰ ਪਹਿਲਾਂ ਨਾਲ ਲੱਗਦਾ ਕੰਧ ਦੇ। ਹਾਂ, ਹੁਣ ਰੁਕ ਗਿਆ, ਰੁਕ ਗਿਆ। ਬਣ ਗਈ, ਬਣ ਗਈ ਗੱਲ। ਦਸ ਹਜ਼ਾਰ ਖਰਾ, ਦਸ ਹਜ਼ਾਰ ਖਰਾ।
ਨਹੀਂ, ਫੇਰ ਵੀ ਨਹੀਂ ਲੋਟ ਆਉਂਦੀ।
ਲੈ ਉੱਥੇ ਫੇਰ ਫ- ਫੜ ਕੇ ਲੈ ਜਾਂਦਾ।
ਲੈ ਵੀ ਰੁਕ ਗਏ। ਫਿਰ ਮੈਂ ਪਾਣੀ ਪਾਉਣ ਲੱਗਾ ਉੱਤੇ। ਚੱਲ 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 ਚੱਲ। ਇਹ ਆ ਲੈ, ਆ ਗਿਆ। ਆ ਹਵਾ ਆ ਤਾਂ, ਪਰ ਆਊਗਾ ਵਿਚਾਲੇ ਹੀ ਵਾਰ ਵਾਰ, ਵਿੱਚ ਵਿਚਾਲੇ ਹੀ ਆਉਣਾ ਇਹਨੇ ਵਾਰ ਵਾਰ। ਲੈ ਹੁਣ ਸ਼ਰਤ ਲਾ ਲਈ ਕਿਸੇ ਨਾਲ, ਰੁਪਈਆ ਆਪਾਂ ਦਸ ਹਜ਼ਾਰ, ਪਰ ਆਪਾਂ ਤਾਂ ਵੀਡੀਓ 'ਚ ਵਿਖਾਤਾ ਅਗਲੇ ਨੇ, ਜੇ ਆਪਣੀ ਵੀਡੀਓ ਵੇਖ ਲਈ ਕੰਮ ਕਸੂਤਾ ਹੋ ਜਾਣਾ।
ਹਾਂ।